ਉਹ ਪੰਥਕ ਰਵਾਇਤਾਂ, ਪਰੰਪਰਾਵਾਂ, ਸਿੱਖ ਮਰਿਆਦਾ, ਉਹਦੇ ਦਾਇਰੇ 'ਚ ਪਹਿਲਾਂ ਵੀ ਚੱਲਦੇ ਹੁੰਦੇ ਔਰ ਉਹ ਚੱਲ ਪੈਣਗੇ, ਸਿਆਣੇ ਨੇ ਉਹ। ਪਿੱਛੇ ਜੋ ਹੋਇਆ, ਜੋ ਪਿੱਛੇ ਹੋ ਗਿਆ, ਉਹਨੂੰ ਤੇ ਮੋੜ ਨਹੀਂ ਸਕਦਾ ਕੋਈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋ ਕੇ ਨਹੀਂ ਚੱਲ ਸਕਦੇ। ਚੱਲ ਸਕਦੇ ਹਾਂ, ਆਪਾਂ ਸਿੱਖ ਹੀ ਹਾਂ ਸਾਰੇ, ਕੋਈ ਕੀ ਹੈਗਾ।
ਇੱਕ ਸਿੰਘ ਸਾਹਿਬ,
ਦੂਜੀ ਗੱਲ, ਕੋਈ ਛੱਤੀ ਦਾ ਅੰਕੜਾ ਨਹੀਂ ਆ। ਮੈਂ ਬਾਬਾ ਹਰਨਾਮ ਸਿੰਘ ਖਾਲਸਾ ਜੀ ਹੁਣਾਂ ਦੀ Interview ਸੁਣੀ ਆ, ਜਿਹਦੇ ਵਿੱਚ ਉਹ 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 ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ, ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ, ਮਰਿਆਦਾ ਦੀ ਪਾਲਣਾ ਕਰੀਏ, ਮੈਂ ਕਹਿੰਦਾ ਤਰਕ ਨਹੀਂ ਹੋਣਾ ਚਾਹੀਦਾ। ਮੈਂ ਨਾ ਪਿਛਲੇ ਡੇਢ ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ। ਹੁਣ ਮੈਂ ਕੱਲ੍ਹ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਡਦਾ ਫਿਰਦਾ। ਇਹ ਸਾਡੇ ਗੁਰੂ ਦੀ ਕਲਾ ਵਾ, ਸਾਡੇ ਗੁਰੂ ਨੇ ਬਣਾਇਆ ਵਾ, ਉਹਨੂੰ ਤੇ ਉਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ। ਇਸ ਕਰਕੇ ਕੋਈ ਗੱਲ ਨਹੀਂ ਆ। ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ। ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ, ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ, ਤੇ ਹੋ ਜਾਣਾ ਚਾਹੀਦਾ, ਕੋਈ ਗੱਲ ਨਹੀਂ ਹੈਗੀ।
ਇੱਕ ਸਿੰਘ ਸਾਹਿਬ, ਕੱਲ੍ਹ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੁਹਾਡੇ ਨਾਲ ਮੁਲਾਕਾਤ ਕੀਤੀ, ਐਨਐਸਏ ਨੂੰ ਜਿਹੜਾ ਐਕਸਟੈਂਡ ਕੀਤਾ ਗਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੈਂ ਤੇ ਕੱਲ੍ਹ ਆਪਣੀ ਇੱਕ ਸਟੇਟਮੈਂਟ ਜਾਰੀ ਕਰਤੀ ਆ, ਮੈਂ ਇਹਦੀ ਕਰੜੀ ਨਿੰਦਾ ਕਰਦਾ। ਜੇ ਇੱਕ ਚੁਣੇ ਹੋਏ ਐਮਪੀ ਦੇ ਨਾਲ ਇਹ ਸਲੂਕ ਹੋ ਸਕਦਾ ਤੇ ਫਿਰ ਦੂਜੇ ਦੇ ਬਾਰੇ ਕੀ ਹੋਊਗਾ? ਦੂਜਾ, ਜਦੋਂ ਤੇ ਅਸੀਂ ਕਹਿੰਦੇ ਵੀ ਬੇਅਦਬੀਆਂ ਰੋਕਣ ਲਈ ਕੋਈ ਵਿਸ਼ੇਸ਼ ਕਾਨੂੰਨ ਬਣਾ ਦਿਓ, ਤੇ ਉੱਥੇ ਤੇ ਧਿਆਨ ਨਹੀਂ ਜਾਂਦਾ, ਪਰ ਜਦੋਂ ਸਿੱਖਾਂ ਨੂੰ ਦੱਬਣ ਦੀ ਗੱਲ ਆਉਂਦੀ ਆ ਤੇ ਕਾਨੂੰਨ ਦੀ ਦੁਰਵਰਤੋਂ ਕਰਦਿਆਂ ਆ, ਉਹ ਫਿਰ ਉਹਨਾਂ ਦੀ ਐਨਐਸਏ ਸਾਲ, ਫਿਰ ਦੋ ਸਾਲ, ਫਿਰ ਤਿੰਨ ਸਾਲ, ਇਹ ਠੀਕ ਨਹੀਂ ਆ। ਇਹ ਮੈਂ ਇਸ ਗੱਲ ਦਾ ਵੀ ਧਾਰਨੀ ਆ ਵੀ ਪਿਛਲੇ ਕੁਝ ਸਮੇਂ 'ਚ ਜਿਹੜੀਆਂ ਕੁਝ ਭਰਾ ਮਾਰੂ ਕਾਰਵਾਈਆਂ ਹੋਈਆਂ, ਉਹਨੇ ਕੌਮ ਦਾ ਨੁਕਸਾਨ ਕੀਤਾ, ਫਾਇਦਾ ਪੰਥ ਵਿਰੋਧੀਆਂ ਨੂੰ ਹੋਇਆ। ਪਰ ਸਰਕਾਰ ਜਿਹੜੇ ਤਰੀਕੇ ਦੇ ਨਾਲ ਐਨਐਸਏ ਵਧਾ ਰਹੀ ਆ, ਇਹ ਗਲਤ ਆ। ਕਾਨੂੰਨ ਸਭ ਲਈ ਇੱਕੋ ਜਿਹੇ ਤੇ ਬਰਾਬਰ ਹੋਣੇ ਚਾਹੀਦੇ ਆ। ਕਾਨੂੰਨ ਜਿਹੜੇ ਐਦਾਂ ਨਹੀਂ ਹੋਣੇ ਚਾਹੀਦੇ ਕਿਸੇ ਲਈ ਕੁਛ ਤੇ ਕਿਸੇ ਲਈ ਕੁਛ। ਇਸ ਕਰਕੇ ਮੈਂ ਕਹਿੰਦਾ ਵੀ ਸਰਕਾਰ ਨੂੰ ਐਨਐਸਏ ਦੋਹਰੇ ਨਹੀਂ ਵਧਾਉਣੀ ਚਾਹੀਦੀ। ਜੋ ਕਾਨੂੰਨ ਦੇ ਤਹਿਤ ਹੋਣਾ ਚਾਹੀਦਾ, ਕਾਨੂੰਨ ਤੋਂ ਬਾਹਰ ਕੁਛ ਨਹੀਂ ਹੋਣਾ ਚਾਹੀਦਾ। ਉਹ ਪੰਥਕ ਰਵਾਇਤਾਂ, ਪਰੰਪਰਾਵਾਂ, ਸਿੱਖ ਮਰਿਆਦਾ, ਉਹਦੇ ਦਾਇਰੇ 'ਚ ਪਹਿਲਾਂ ਵੀ ਚੱਲਦੇ ਹੁੰਦੇ ਔਰ ਉਹ ਚੱਲ ਪੈਣਗੇ, ਸਿਆਣੇ ਨੇ ਉਹ। ਪਿੱਛੇ ਜੋ ਹੋਇਆ, ਜੋ ਪਿੱਛੇ ਹੋ ਗਿਆ, ਉਹਨੂੰ ਤੇ ਮੋੜ ਨਹੀਂ ਸਕਦਾ ਕੋਈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋ ਕੇ ਨਹੀਂ ਚੱਲ ਸਕਦੇ। ਚੱਲ ਸਕਦੇ ਹਾਂ, ਆਪਾਂ ਸਿੱਖ ਹੀ ਆ ਸਾਰੇ, ਕੋਈ ਕੀ ਹੈਗਾ।
ਇੱਕ ਸਿੰਘ ਸਾਹਿਬ,
ਦੂਜੀ ਗੱਲ, ਕੋਈ ਛੱਤੀ ਦਾ ਅੰਕੜਾ ਨਹੀਂ ਆ। ਮੈਂ ਬਾਬਾ ਹਰਨਾਮ ਸਿੰਘ ਖਾਲਸਾ ਜੀ ਹੁਣਾਂ ਦੀ Interview ਸੁਣੀ ਆ, ਜਿਹਦੇ ਵਿੱਚ ਉਹ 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 ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ, ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ, ਮਰਿਆਦਾ ਦੀ ਪਾਲਣਾ ਕਰੀਏ, ਮੈਂ ਕਹਿੰਦਾ ਤਰਕ ਨਹੀਂ ਹੋਣਾ ਚਾਹੀਦਾ। ਮੈਂ ਨਾ ਪਿਛਲੇ ਡੇਢ ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ। ਹੁਣ ਮੈਂ ਕੱਲ੍ਹ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਡਦਾ ਫਿਰਦਾ। ਇਹ ਸਾਡੇ ਗੁਰੂ ਦੀ ਕਲਾ ਵਾ, ਸਾਡੇ ਗੁਰੂ ਨੇ ਬਣਾਇਆ ਵਾ। ਉਹਨੂੰ ਤੇ ਉਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ। ਇਸ ਕਰਕੇ ਕੋਈ ਗੱਲ ਨਹੀਂ ਆ। ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ। ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ, ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ, ਤੇ ਹੋ ਜਾਣਾ ਚਾਹੀਦਾ, ਕੋਈ ਗੱਲ ਨਹੀਂ ਹੈਗੀ।
ਇੱਕ ਸਿੰਘ ਸਾਹਿਬ, ਕੱਲ੍ਹ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੁਹਾਡੇ ਨਾਲ ਮੁਲਾਕਾਤ ਕੀਤੀ, ਐਨਐਸਏ ਨੂੰ ਜਿਹੜਾ ਐਕਸਟੈਂਡ ਕੀਤਾ ਗਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੈਂ ਤੇ ਕੱਲ੍ਹ ਆਪਣੀ ਇੱਕ ਸਟੇਟਮੈਂਟ ਜਾਰੀ ਕਰਤੀ ਆ, ਮੈਂ ਇਹਦੀ ਕਰੜੀ ਨਿੰਦਾ ਕਰਦਾ। ਜੇ ਇੱਕ ਚੁਣੇ ਹੋਏ ਐਮਪੀ ਦੇ ਨਾਲ ਇਹ ਸਲੂਕ ਹੋ ਸਕਦਾ ਤੇ ਫਿਰ ਦੂਜੇ ਦੇ ਬਾਰੇ ਕੀ ਹੋਊਗਾ? ਦੂਜਾ, ਜਦੋਂ ਤੇ ਅਸੀਂ ਕਹਿੰਦੇ ਵੀ ਬੇਅਦਬੀਆਂ ਰੋਕਣ ਲਈ ਕੋਈ ਵਿਸ਼ੇਸ਼ ਕਾਨੂੰਨ ਬਣਾ ਦਿਓ, ਤੇ ਉੱਥੇ ਤੇ ਧਿਆਨ ਨਹੀਂ ਜਾਂਦਾ, ਪਰ ਜਦੋਂ ਸਿੱਖਾਂ ਨੂੰ ਦੱਬਣ ਦੀ ਗੱਲ ਆਉਂਦੀ ਆ ਤੇ ਕਾਨੂੰਨ ਦੀ ਦੁਰਵਰਤੋਂ ਕਰਦਿਆਂ ਆ, ਉਹ ਫਿਰ ਉਹਨਾਂ ਦੀ ਐਨਐਸਏ ਸਾਲ, ਫਿਰ ਦੋ ਸਾਲ, ਫਿਰ ਤਿੰਨ ਸਾਲ, ਇਹ ਠੀਕ ਨਹੀਂ ਆ। ਇਹ ਮੈਂ ਇਸ ਗੱਲ ਦਾ ਵੀ ਧਾਰਨੀ ਆ ਵੀ ਪਿਛਲੇ ਕੁਝ ਸਮੇਂ 'ਚ ਜਿਹੜੀਆਂ ਕੁਝ ਭਰਾ ਮਾਰੂ ਕਾਰਵਾਈਆਂ ਹੋਈਆਂ, ਉਹਨੇ ਕੌਮ ਦਾ ਨੁਕਸਾਨ ਕੀਤਾ, ਫਾਇਦਾ ਪੰਥ ਵਿਰੋਧੀਆਂ ਨੂੰ ਹੋਇਆ। ਪਰ ਸਰਕਾਰ ਜਿਹੜੇ ਤਰੀਕੇ ਦੇ ਨਾਲ ਐਨਐਸਏ ਵਧਾ ਰਹੀ ਆ, ਇਹ ਗਲਤ ਆ। ਕਾਨੂੰਨ ਸਭ ਲਈ ਇੱਕੋ ਜਿਹੇ ਤੇ ਬਰਾਬਰ ਹੋਣੇ ਚਾਹੀਦੇ ਆ। ਕਾਨੂੰਨ ਜਿਹੜੇ ਐਦਾਂ ਨਹੀਂ ਹੋਣੇ ਚਾਹੀਦੇ ਕਿਸੇ ਲਈ ਕੁਛ ਤੇ ਕਿਸੇ ਲਈ ਕੁਛ। ਇਸ ਕਰਕੇ ਮੈਂ ਕਹਿੰਦਾ ਵੀ ਸਰਕਾਰ ਨੂੰ ਐਨਐਸਏ ਦੋਹਰੇ ਨਹੀਂ ਵਧਾਉਣੀ ਚਾਹੀਦੀ। ਜੋ ਕਾਨੂੰਨ ਦੇ ਤਹਿਤ ਹੋਣਾ ਚਾਹੀਦਾ, ਕਾਨੂੰਨ ਤੋਂ ਬਾਹਰ ਕੁਛ ਨਹੀਂ ਹੋਣਾ ਚਾਹੀਦਾ।